ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਪਾਂ ਹਰ ਰੋਜ਼ ਜੀਵਨ ਦੀ ਗਵਾਹੀ ਨੂੰ ਸੁਣਦੇ ਹਾਂ, ਤਾਂ ਅੱਜ ਫੇਰ ਅਸੀਂ ਇੱਕ ਜੀਵਨ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਹਰਜੀਤ ਕੌਰ ਜੀ ਦੀ ਆ। ਇਹ ਧਾਰੀਵਾਲ ਦੇ ਰਹਿਣ ਵਾਲੇ ਨੇ। ਇਹ ਸਿਸਟਰ ਦੱਸਦੇ ਆ ਕਿ ਇਹ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਸੀ। ਸਿਸਟਰ ਦੇ ਭੈਣ ਦੇ ਘਰ ਕੋਈ ਵਿਸ਼ਵਾਸੀ ਵਿਅਕਤੀ ਆਉਂਦੇ ਸੀਗੇ ਤੇ ਉਸ ਵਿਅਕਤੀ ਨੇ, ਉਸ ਬ੍ਰਦਰ ਨੇ ਇਹਨਾਂ ਨੂੰ ਜਦ ਮਿਲੇ ਤੇ ਇਹਨਾਂ ਨੇ ਦੱਸਿਆ ਕਿ ਮੇਰੇ ਬੇਟੇ ਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਸਟਰਗਲ ਆ। ਇਹਨਾਂ ਦਾ ਬੇਟਾ ਜੋਬ ਦੇ ਲਈ ਬਾਰ-ਬਾਰ ਟਰਾਈ ਕਰਦਾ ਸੀ, ਪਰ ਕਿਤੇ ਵੀ ਉਹਨੂੰ ਜੋਬ ਨਹੀਂ ਸੀ ਮਿਲ ਰਹੀ ਔਰ ਬੇਟਾ ਹਰ ਵਾਰ ਨਿਰਾਸ਼ ਹੋ ਜਾਂਦਾ ਸੀਗਾ। ਤੇ ਇਹ ਸਿਸਟਰ ਦੱਸਦੇ ਆ ਕਿ ਜਦੋਂ ਉਸ ਬ੍ਰਦਰ ਨੂੰ ਪਤਾ ਲੱਗਾ ਕਿ ਇਹਨਾਂ ਦਾ ਬੇਟਾ ਬਹੁਤ ਜ਼ਿਆਦਾ ਮੁਸ਼ਕਿਲਾਂ ਦੇ ਵਿੱਚ ਆ, ਜੋਬ ਨਹੀਂ ਮਿਲ ਰਹੀ, ਤੇ ਬ੍ਰਦਰ ਨੇ ਕਿਹਾ ਕਿ ਮੈਂ ਤੁਹਾਡੇ ਬੇਟੇ ਦੇ ਲਈ ਪ੍ਰਾਰਥਨਾ ਕਰੂੰਗਾ। ਤੇ ਸਿਸਟਰ ਨੇ ਵਿਸ਼ਵਾਸ ਕੀਤਾ ਔਰ ਸੱਚਮੁੱਚ ਉਸ ਬ੍ਰਦਰ ਨੇ ਇਹਨਾਂ ਦੇ ਬੇਟੇ ਦੇ ਲਈ ਪ੍ਰਾਰਥਨਾ ਕੀਤੀ ਔਰ ਇਹਨਾਂ ਨੂੰ ਬੋਲਿਆ ਕਿ ਆਪਣੇ ਬੇਟੇ ਨੂੰ ਦੁਬਈ ਭੇਜ ਦਿਓ। ਤੋ ਇਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ, ਇਹਨਾਂ ਨੇ ਆਪਣੇ ਬੇਟੇ ਨੂੰ ਦੁਬਈ ਭੇਜ ਦਿੱਤਾ ਤੇ ਦੁਬਈ ਜਾਣ ਤੋਂ ਬਾਅਦ ਬੇਟੇ ਨੂੰ ਕੋਈ ਵੀ ਕੰਮ ਨਹੀਂ ਸੀ ਮਿਲ ਰਿਹਾ। ਔਰ ਜਦੋਂ ਇਹ ਸਿਸਟਰ ਜੀ ਦੱਸਦੇ ਆ ਕਿ ਜਦੋਂ ਕੰਮ ਨਾ ਮਿਲਿਆ ਤੇ ਇਹਨਾਂ ਦਾ ਬੇਟਾ ਬਹੁਤ ਜ਼ਿਆਦਾ ਨਿਰਾਸ਼ ਹੋ ਗਿਆ। ਔਰ ਇਹ ਸਿਸਟਰ ਜੀ ਦੱਸਦੇ ਆ ਕਿ ਕਿਸੇ ਵੀ ਚਰਚ ਦੇ ਨਾਲ ਬਿਲੋਂਗ ਨਹੀਂ ਕਰਦੇ ਸੀ, ਇਹ ਕਿਸੇ ਵੀ ਚਰਚ ਵਿੱਚ ਨਹੀਂ ਜਾਂਦੇ ਸੀਗੇ, ਪਰ ਇਹ ਘਰ ਦੇ ਵਿੱਚ ਹੀ ਪ੍ਰਭੂ 'ਤੇ ਭਰੋਸਾ ਕਰਦੇ ਸੀ, ਘਰ ਦੇ ਵਿੱਚ ਹੀ ਪ੍ਰਭੂ ਨੂੰ ਮੰਨਦੇ ਸੀਗੇ। ਇਹ ਸਿਸਟਰ ਜੀ ਦੱਸਦੇ ਕਿ ਜਦੋਂ ਇਹਨਾਂ ਨੇ ਉਸ ਬ੍ਰਦਰ ਨੂੰ ਦੱਸਿਆ ਕਿ ਅਸੀਂ ਕਿਤੇ ਵੀ ਚਰਚ 'ਚ ਨਹੀਂ ਜਾਂਦੇ, ਤੇ ਉਹ ਬ੍ਰਦਰ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ YouTube ਤੋਂ ਪ੍ਰਾਰਥਨਾ ਸੁਣਿਆ ਕਰੋ, YouTube ਤੋਂ ਬਚਨ ਸੁਣਿਆ ਕਰੋ, ਤੁਸੀਂ ਬਾਈਬਲ ਘਰ ਵਿੱਚ ਪੜ੍ਹਿਆ ਕਰੋ, ਤਾਂ ਪਰਮੇਸ਼ਵਰ ਤੁਹਾਨੂੰ ਬਲੈਸਿੰਗ ਜ਼ਰੂਰ ਦੇਣਗੇ। ਤੋ ਸੱਚਮੁੱਚ ਇਹ ਸਿਸਟਰ ਨੇ ਉਸੇ ਤਰ੍ਹਾਂ ਹੀ ਕੀਤਾ। ਇਹਨਾਂ ਨੇ YouTube ਤੋਂ ਵਚਨ ਸੁਣਨਾ ਸ਼ੁਰੂ ਕੀਤਾ, ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਔਰ ਇਹਨਾਂ ਨੂੰ YouTube 'ਤੇ ਜਦੋਂ ਇਹ ਵਚਨ ਸੁਣਦੇ ਹੁੰਦੇ ਸੀ ਤਾਂ ਇਹਨਾਂ ਨੂੰ YouTube 'ਤੇ ਸਿਸਟਰ ਮਨਪ੍ਰੀਤ ਕੌਰ ਜੀ ਦਾ ਵਚਨ ਔਰ ਇਹਨਾਂ ਨੂੰ ਸਿਸਟਰ ਮਨਪ੍ਰੀਤ ਕੌਰ ਜੀ ਦਾ ਕੰਟੈਕਟ ਨੰਬਰ ਮਿਲਿਆ। ਤਾਂ ਇਹਨਾਂ ਨੇ ਆਪਣੇ ਬੇਟੇ ਦੇ ਲਈ ਉੱਥੋਂ ਪ੍ਰਾਰਥਨਾ ਕਰਵਾਈ। ਜਦੋਂ ਇਹਨਾਂ ਨੇ ਪ੍ਰੇਅਰ ਲਾਈਨ ਨੰਬਰ 'ਤੇ ਫੋਨ ਕਰਕੇ ਪ੍ਰਾਰਥਨਾ ਕਰਵਾਈ, ਆਪਣੇ ਬੇਟੇ ਦਾ ਨਾਮ ਲਿਖਵਾਇਆ ਤੇ ਜਦੋਂ ਇਹਨਾਂ ਦੇ ਬੇਟੇ ਦਾ ਨਾਮ ਲੈ ਕੇ ਪ੍ਰਾਰਥਨਾ ਕੀਤੀ ਗਈ ਤੇ ਸੱਚਮੁੱਚ ਇਹਨਾਂ ਦੇ ਬੇਟੇ ਨੂੰ ਡਰਾਈਵਿੰਗ ਲਾਇਸੈਂਸ ਮਿਲ ਗਿਆ ਤੇ ਉਹਨੂੰ ਕੰਮ ਵੀ ਮਿਲ ਗਿਆ। ਤੇ ਸਿਸਟਰ ਜੀ ਦੱਸਦੇ ਆ ਕਿ ਅਸੀਂ ਕਦੇ ਵੀ ਕਿਸੇ ਚਰਚ 'ਚ ਨਹੀਂ ਗਏ, ਪਰ ਫਿਰ ਵੀ ਪਰਮੇਸ਼ਰ ਨੇ ਇਸ ਸਿਸਟਰ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਆ। ਤੇ ਸੱਚਮੁੱਚ ਜੋ ਲੋਕ ਇਹ ਵਿਸ਼ਵਾਸ ਕਰਦੇ ਆ ਕਿ ਸਿਰਫ ਚਰਚ ਜਾਣ ਦੇ ਨਾਲ ਹੀ ਆਸ਼ੀਸ਼ਾਂ ਔਰ ਬਰਕਤਾਂ ਮਿਲਦੀਆਂ ਆ ਤੇ ਪਰਮੇਸ਼ਰ ਸਾਨੂੰ ਘਰ ਦੇ ਵਿੱਚ ਸਾਡੀ ਨਹੀਂ ਸੁਣਦੇ, ਪਰਮੇਸ਼ਰ ਸਾਨੂੰ ਘਰ ਦੇ ਵਿੱਚ ਬਰਕਤਾਂ ਆਸ਼ੀਸ਼ਾਂ ਨਹੀਂ ਦਿੰਦੇ, ਤਾਂ ਉਹ ਬਿਲਕੁਲ ਗਲਤ ਆ।
ਪਰਮੇਸ਼ਰ ਨੇ ਕਿਹਾ ਆ ਕਿ ਤੁਸੀਂ ਸੰਗਤੀ ਕਰੋ, ਇੱਕ ਦੂਜੇ ਦੇ ਨਾਲ ਮਿਲਦੇ ਰਹੋ। ਪਰਮੇਸ਼ਰ ਨੇ ਕੋਈ ਜਗ੍ਹਾ ਨਹੀਂ ਠਹਿਰਾਈ। ਪਰਮੇਸ਼ਰ ਨੇ ਇਹ ਨਹੀਂ ਕਿਹਾ ਕਿ ਤੁਸੀਂ ਕੋਈ ਖਾਸ ਜਗ੍ਹਾ ਰੱਖੋ ਜਿੱਥੇ ਤੁਸੀਂ ਉੱਥੇ ਹੀ ਇਕੱਠੇ ਹੋਣਾ ਤੇ ਪਰਮੇਸ਼ਰ ਉੱਥੇ ਹੀ ਮੌਜੂਦ ਆ। ਪਰ ਨਹੀਂ, ਪਰਮੇਸ਼ਰ ਨੇ ਕਿਹਾ ਮੈਂ ਹਰ ਜਗ੍ਹਾ, ਹਰ ਕਣ ਦੇ ਵਿੱਚ, ਇੱਥੋਂ ਤੱਕ ਕਿ ਪਰਮੇਸ਼ਰ ਨੇ ਕਿਹਾ ਮੈਂ ਤੁਹਾਡੇ ਦਿਲ ਦੇ ਵਿੱਚ ਮੌਜੂਦ ਆ। ਪਰਮੇਸ਼ਰ ਕਹਿੰਦਾ ਮੈਂ ਤੁਹਾਡੇ ਦਿਲ ਵਿੱਚ ਰਹਿੰਦਾ ਆ, ਨਾ ਕਿ ਮੈਂ ਕਿਸੇ ਖਾਸ ਜਗ੍ਹਾ 'ਤੇ। ਔਰ ਸੱਚਮੁੱਚ ਜਦੋਂ ਇੱਕ ਵਾਰ ਪਤਰਸ ਤੇ ਪ੍ਰਭੂ ਯੀਸ਼ੂ ਮਸੀਹ ਜਾ ਰਹੇ ਸੀਗੇ ਤੇ ਪਤਰਸ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਕਿਹਾ ਕਿ ਦੇਖੋ ਪ੍ਰਭੂ, ਕਿੰਨੀ ਸੋਹਣੀ ਬਿਲਡਿੰਗ ਉਸਾਰੀ ਗਈ ਆ, ਆਪਾਂ ਵੀ ਇੱਕ ਐਸੀ ਹੀ ਬਿਲਡਿੰਗ ਨੂੰ ਉਸਾਰਾਂਗੇ। ਤੇ ਉਸ ਸਮੇਂ ਤੇ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਹਰ ਇੱਕ ਜਿਹੜੀ ਬਿਲਡਿੰਗ ਆ ਉਹ ਮੈਦਾਨ ਕੀਤੀ ਜਾਊਗੀ। ਪਰਮੇਸ਼ਰ ਨੇ ਕਿਹਾ ਕਿ ਇਹ ਸਭ ਕੁਝ ਇੱਥੇ ਰਹਿ ਜਾਣਾ, ਨਾਸ਼ ਹੋ ਜਾਣਾ, ਪਰ ਪਰਮੇਸ਼ਰ ਕਹਿੰਦੇ ਮੈਂ ਤੁਹਾਡੇ ਦਿਲਾਂ 'ਚ ਵਾਸ ਕਰਦਾ ਆ। ਪਰਮੇਸ਼ਰ ਕਹਿੰਦੇ ਕਿ ਮੈਂ ਤੁਹਾਡੇ ਦਿਲਾਂ 'ਚ ਵਾਸ ਕਰਦਾ ਔਰ ਸੱਚਮੁੱਚ ਤੁਹਾਡੇ ਦਿਲਾਂ ਨੂੰ ਮੈਂ ਆਪਣੀਆਂ ਹੈਕਲਾਂ ਬਣਾਉਂਦਾ ਆ। ਤੋ ਇਸ ਭੈਣ ਦੀ ਇਸ ਗਵਾਹੀ ਤੋਂ ਪਰਮੇਸ਼ਰ ਨੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਸਾਬਿਤ ਕਰ ਦਿੱਤਾ ਕਿ ਸੱਚਮੁੱਚ ਪਰਮੇਸ਼ਰ ਕਿਸੇ ਖਾਸ ਉਸਾਰੀ ਹੋਈ ਜਗ੍ਹਾ 'ਤੇ ਨਹੀਂ, ਪਰ ਪਰਮੇਸ਼ਰ ਹਰ ਦਮ ਸਾਡੇ ਦਿਲਾਂ ਦੇ ਵਿੱਚ ਰਹਿੰਦਾ ਹੈ। ਤੇ ਇਹ ਸਿਸਟਰ ਜੀ ਦੱਸਦੇ ਆ ਕਿ ਸੱਚਮੁੱਚ ਇਹਨਾਂ ਦੇ ਜੀਵਨ 'ਚ ਇੰਨੀਆਂ ਜ਼ਿਆਦਾ ਗਵਾਹੀਆਂ ਆ, ਪਰਮੇਸ਼ਰ ਨੇ ਇਹਨਾਂ ਨੂੰ ਬਹੁਤ ਸਾਰੀਆਂ ਬਲੈਸਿੰਗਸ ਦਿੱਤੀਆਂ, ਇਹਨਾਂ ਦੇ ਬੇਟੇ ਨੂੰ ਕੰਮ ਵੀ ਦਿੱਤਾ, ਇਹਨਾਂ ਨੂੰ ਬਰਕਤ ਆਸ਼ੀਸ਼ ਵੀ ਦਿੱਤੀ ਔਰ ਇਹਨਾਂ ਦੇ ਘਰ ਦੇ ਵਿੱਚ ਵੀ ਪਰਮੇਸ਼ਰ ਨੇ ਬਹੁਤ ਸਾਰੀਆਂ ਆਸ਼ੀਸ਼ਾਂ ਦੇ ਨਾਲ ਇਹਨਾਂ ਨੂੰ ਬਲੈਸ ਕੀਤਾ। ਔਰ ਸਿਸਟਰ ਜੀ ਦੱਸਦੇ ਆ ਕਿ ਅਸੀਂ ਕੋਈ ਵੀ ਪ੍ਰਾਰਥਨਾ ਕਰੀਦੀ ਆ, ਕੁਛ ਵੀ ਪਰਮੇਸ਼ਰ ਦੇ ਅੱਗੇ ਡਿਮਾਂਡ ਰੱਖਦੇ ਜਾਂ ਕੁਛ ਵੀ ਪਰਮੇਸ਼ਰ ਦੇ ਅੱਗੇ ਅਸੀਂ ਪ੍ਰਾਰਥਨਾ ਕਰਕੇ ਮੰਗਦੇ, ਤਾਂ ਪਰਮੇਸ਼ਰ ਸਾਡੀ ਪ੍ਰਾਰਥਨਾ ਨੂੰ ਸੁਣਦਾ ਆ ਤੇ ਪੂਰਾ ਕਰਦਾ। ਸੱਚਮੁੱਚ ਸਾਨੂੰ ਸਾਰੇ ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਲੱਗਦਾ ਕਿ ਕੇਵਲ ਚਰਚ ਜਾਣ ਦੇ ਨਾਲ ਹੀ ਸਾਨੂੰ ਆਸ਼ੀਸ਼ਾਂ ਬਰਕਤਾਂ ਮਿਲਦੀਆਂ ਆ, ਤਾਂ ਪਰਮੇਸ਼ਰ ਨੇ ਇਹ ਕਿਹਾ ਕਿ ਤੁਸੀਂ ਸੰਗਤੀ ਕਰੋ। ਪਰਮੇਸ਼ਰ ਨੇ ਇਹ ਨਹੀਂ ਕਿਹਾ ਕਿ ਤੁਸੀਂ ਕਿਸੇ ਖਾਸ ਜਗ੍ਹਾ 'ਤੇ ਸਿਰਫ ਇੱਕ ਦਿਨ, ਸੰਡੇ ਦੇ ਵਾਲੇ ਦਿਨ ਹੀ ਸੰਗਤੀ ਕਰ ਸਕਦੇ ਆ, ਪਰ ਪਰਮੇਸ਼ਰ ਨੇ ਇਹ ਕਿਹਾ ਕਿ ਤੁਸੀਂ ਜਦੋਂ ਵੀ ਤੁਸੀਂ ਇਕੱਠੇ ਹੋਵੋ, ਮੇਰੇ ਨਾਮ ਦੇ ਵਿੱਚ ਇਕੱਠੇ ਹੋਵੋ, ਮੇਰੇ ਨਾਮ ਦੀ ਮਹਿਮਾ ਔਰ ਵਡਿਆਈ ਦੇ ਲਈ ਇਕੱਠੇ ਹੋਵੋ। ਤੋ ਸੱਚਮੁੱਚ ਪ੍ਰਭੂ ਯੀਸ਼ੂ ਮਸੀਹ ਕਿਸੇ ਚਰਚ 'ਚ ਨਹੀਂ ਜਾਂਦੇ ਸੀ, ਪਰ ਉਹ ਅਲੱਗ-ਅਲੱਗ ਥਾਵਾਂ 'ਤੇ ਘੁੰਮਦੇ ਸੀਗੇ, ਅਲੱਗ-ਅਲੱਗ ਥਾਵਾਂ 'ਤੇ ਲੋਕਾਂ ਦੇ ਨਾਲ ਸੰਗਤੀ ਕਰਦੇ ਸੀ ਔਰ ਉਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਦੇ ਸੀਗੇ ਜਿਨ੍ਹਾਂ ਨੂੰ ਪ੍ਰਾਰਥਨਾ ਦੀ ਜ਼ਰੂਰਤ ਹੁੰਦੀ ਸੀ। ਤੋ ਸੱਚਮੁੱਚ ਅੱਜ ਪਰਮੇਸ਼ਰ ਨੇ ਇਸ ਭੈਣ ਨੂੰ ਬਰਕਤ ਦਿੱਤੀ, ਆਸ਼ੀਸ਼ ਦਿੱਤੀ ਔਰ ਸੱਚਮੁੱਚ ਪਰਮੇਸ਼ਰ ਅੱਜ ਸਾਨੂੰ ਵੀ ਬਰਕਤ ਆਸ਼ੀਸ਼ ਦੇਣਗੇ। ਤੋ ਸਾਨੂੰ ਚਾਹੀਦਾ ਆ ਕਿ ਅਸੀਂ ਆਪਣੇ ਭਰੋਸੇ ਨੂੰ ਬਾਈਬਲ ਦੇ ਵਚਨਾਂ 'ਤੇ, ਪਰਮੇਸ਼ਰ ਦੇ ਮੂੰਹੋਂ ਨਿਕਲੇ ਹੋਏ ਵਚਨਾਂ 'ਤੇ ਕਾਇਮ ਰੱਖੀਏ, ਨਾ ਕਿ ਅਸੀਂ ਆਪਣੇ ਅੰਧ ਵਿਸ਼ਵਾਸਾਂ ਵਿੱਚ ਫਸੀਏ। ਤੋ ਸੱਚਮੁੱਚ ਜਿੱਦਾਂ ਇਸ ਭੈਣ ਨੂੰ ਪਰਮੇਸ਼ਰ ਨੇ ਬਰਕਤ ਆਸ਼ੀਸ਼ ਦਿੱਤੀ ਆ, ਤੁਹਾਨੂੰ ਸਾਰਿਆਂ ਨੂੰ ਵੀ ਪਰਮੇਸ਼ਰ ਬਰਕਤ ਔਰ ਆਸ਼ੀਸ਼ਾਂ ਦੇਣ। ਤੇ ਸੱਚਮੁੱਚ ਅਸੀਂ ਧੰਨਵਾਦ ਕਰਦੇ ਪਰਮੇਸ਼ਰ ਦਾ ਔਰ ਪਰਮੇਸ਼ਰ ਦੁਆਰਾ ਦਿੱਤੇ ਗਈਆਂ ਬਰਕਤਾਂ ਦਾ। ਤੋ ਅਗਰ ਤੁਹਾਡੀ ਵੀ ਕੋਈ ਐਸੀ ਗਵਾਹੀ ਆ, ਕੀ ਤੁਹਾਨੂੰ ਲੱਗਦਾ ਕਿ ਕਿਸੇ ਦੀ ਜ਼ਿੰਦਗੀ ਬਚ ਸਕਦੀ ਤੁਹਾਡੀ ਗਵਾਹੀ ਦੇ ਨਾਲ? ਤਾਂ ਤੁਸੀਂ ਗਵਾਹੀਆਂ ਨੂੰ ਜ਼ਰੂਰ ਲਿਖਵਾਓ ਔਰ ਗਵਾਹੀਆਂ ਨੂੰ ਲਿਖਵਾਓ, ਪ੍ਰਾਰਥਨਾ ਕਰੋ ਕਿ ਪਰਮੇਸ਼ਰ ਤੁਹਾਡੇ ਦੁਆਰਾ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਬਚਾ ਸਕੇ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦੇ ਲਈ ਪ੍ਰੇਅਰ ਲਾਈਨ ਦਾ ਨੰਬਰ ਤੇ ਕਾਲ ਕਰੋ ਔਰ ਗਵਾਹੀਆਂ ਲਿਖਾਓ। ਔਰ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਾ ਹੈ। ਮੈਂ ਵਿਸ਼ਵਾਸ ਕਰਦੀ ਹਾਂ ਕਿ ਸਾਰੀਆਂ ਗਵਾਹੀਆਂ ਦੇ ਨਾਲ ਤੁਹਾਡੀਆਂ ਜ਼ਿੰਦਗੀਆਂ 'ਚ ਬਹੁਤ ਵੱਡੇ ਤੇ ਅਚੰਭੇ ਕੰਮ ਪਰਮੇਸ਼ਰ ਕਰ ਰਿਹਾ ਹੋਏਗਾ ਔਰ ਸੱਚਮੁੱਚ ਬਹੁਤ ਸਾਰੇ ਲੋਕ ਇਹਨਾਂ ਗਵਾਹੀਆਂ ਤੋਂ ਬਰਕਤ ਪਾ ਰਹੇ ਹੋਣਗੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।